ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ ਬਿਲਾਸਪੁਰ। ਝੋਟੀਆਂ ਨੌ ਦਿਖਾਵਾਂਗੇ ਤੇ ਦਿਖਾਵਾਂਗੇ ਇੱਕ ਤੋਂ ਇੱਕ ਪਰੇ, ਦੋ ਦੰਦ, ਚਾਰ ਦੰਦ ਝੋਟੀਆਂ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ। ਨੌ ਜਾਨਵਰ ਨੇ ਬਾਈ ਕੋਲੇ ਤੇ ਹੈਗੇ ਸਾਰੀ ਟੌਪ ਨੇ। ਜੇ ਗੱਲਬਾਤ ਕਰ ਲਈਏ, ਖੀਰੀ ਵੀ ਆ ਵਿੱਚ ਝੋਟੀ ਕਾ ਆ, ਝੋਟੀ ਜਿਹੜੀ ਇੱਕ ਨੰਬਰ ਤੇ ਖੜੀ ਆ, ਤੇ ਵਿੱਚ ਮੀਣੀ ਝੋਟੀ ਵੀ ਆ। ਕੁਆਲਟੀਆਂ ਸਾਰੀਆਂ ਨੇ, ਹਰੇਕ ਪ੍ਰਕਾਰ ਦਾ ਮਾਲ ਮਿਲੂਗਾ ਬਾਈ ਕੋਲੇ ਤੇ ਦੁੱਧ ਮਿਲੂਗਾ ਤਕਰੀਬਨ ਤਕਰੀਬਨ ਗਿਆਰਾਂ ਬਾਰਾਂ ਕਿਲੋ ਤੋਂ ਲਾ ਕੇ ਅਠਾਰਾਂ ਵੀਹ ਦੇ ਏੜ ਗੇੜ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦੀ ਸੱਜਣੋਂ ਬਾਈ ਤੋਂ ਡਿਟੇਲ ਜਾਣਾਂਗੇ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਆ ਜਰਾ ਜੀ, ਹੋਰ ਕਿਵੇਂ ਆ?
ਹੋਰ ਗੁਰੂ ਵੀਰੇ ਢਿੱਲੋਂ, ਸਤਿ ਸ੍ਰੀ ਅਕਾਲ ਵੀਰੇ। ਹੋਰ ਸਾਰੇ ਚੜ੍ਹਦੀ ਕਲਾ, ਸਾਰੇ ਕਿਸਾਨ ਪਸ਼ੂ ਪਾਲਕ ਚੈਨਲ ਦੇਖਣ ਵਾਲੇ ਭੈਣ ਭਰਾਵਾਂ ਸਾਰਿਆਂ ਨੂੰ ਤੰਦਰੁਸਤੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਚੜ੍ਹਦੀ ਕਲਾ।
ਸਾਰੇ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਤੇ ਜਿਹੜੀ ਉਦਣ ਵੀਡੀਓ ਪਾਈ ਸੀ, ਕਿੰਨੇ ਟਾਈਮ ਚ ਮਾਲ ਵੇਚਤਾ?
ਉਹ ਵੀਰੇ ਵੀਡੀਓ ਇੱਕ ਘੰਟੇ ਵਿੱਚ ਸਾਰਾ ਮਾਲ ਵੇਚਤਾ ਆਪਾਂ।
ਕਿੰਨੀਆਂ ਮਈਆਂ ਦੀ ਆਪਣੀਆਂ?
ਮਈਆਂ ਸੀ ਆਪਣੇ ਵੀਰੇ ਛੇ ਝੋਟੀਆਂ ਸੀਗੀਆਂ, ਥੋੜਾ ਇੱਕ ਝੋਟੀ ਨੂੰ ਟਾਈਮ ਲੱਗਿਆ ਦੋ ਤਿੰਨ ਘੰਟੇ, ਉਹ ਬੰਦੇ ਵੇਟ ਕਰਨ ਲੱਗੇ ਆਪਾਂ ਤੇ ਪਰ ਪੈ ਗਿਆ ਆਪਣੇ ਇੱਕ ਘੰਟੇ ਚ ਮਾਲ, ਇੱਕ ਘੰਟੇ ਚ ਕਲੀਅਰ ਹੋ ਗਿਆ।
ਠੀਕ ਹੈ ਗੱਲ, ਠੀਕ ਹੈ, ਘੰਟੇ ਹੀ ਕਰਤਾ ਗਿਆ। ਉਹ ਮੈਂ ਪੁੱਛਦਾ ਨਹੀਂ ਹੁੰਦਾ ਕਦੇ ਵੀ, ਕਿਤੇ ਜਨਤਾ ਕਹਦੇ ਵੀ ਪਤਾ ਨਹੀਂ ਦੱਸਦੇ ਆ ਵੀ ਘੰਟੇ ਅੱਧੇ ਘੰਟੇ 'ਚ।
ਬਾਕੀ ਵੀਰੇ ਯਾਰ ਮਾਲ ਵੀ ਜਿਹੜੇ ਬੰਦੇ ਨੇ ਲਿਆ ਬਹੁਤ ਵਧੀਆ ਮਾਲ ਗਿਆ ਜੀ,
ਉਹ ਬਾਈ ਦੀ ਇਹ ਖੁਸ਼ੀ ਸੀ, ਇਹ ਕਹਿੰਦਾ ਮੈਂ ਦੱਸੂਗਾ ਵੀ ਯਾਰ ਮਾਲ ਆਪਾਂ ਨੇ ਇੱਕ ਘੰਟੇ 'ਚ ਹੀ ਸੇਲ ਕਰਤਾ ਸਾਰਾ।
ਇੱਕ ਘੰਟੇ 'ਚ ਪੈ ਗਿਆ ਵੀਰੇ।
ਆ ਸ਼ੁਰੂ ਇੱਥੋਂ ਕਰ ਲਈ, ਆ ਖੀਰੀ ਕੱਟੀ ਤੋਂ ਆ ਇੱਥੋਂ ਸ਼ੁਰੂ ਕਰ ਲੈ, ਲੈ ਖੋਲ ਕੇ ਤੋਰ ਦੇ ਇਹਨੂੰ।
ਹਾਂਜੀ ਹਾਂਜੀ ਹਾਂਜੀ। ਤੋਰਾ
ਆ ਜਾ ਰਾਜੂ, ਤੋਰ ਦੇ ਖੋਲ ਕੇ। ਲੈ ਵੀ ਐਂ ਦਿਖਾ ਦੀ ਚੋਬਰਾ ਸਮਾਰ ਕੇ, ਜੈਡ ਬਲੈਕ ਆ, ਥੋੜਾ ਜਿਹਾ ਵਾਈਟ ਆ ਪੂੰਝੜ ਦੰਦਾਂ 'ਚ। ਬਾਈ ਕਹਿੰਦਾ ਇਹ ਹੈਗੀ ਆ ਖੀਰੀ। ਕੁਆਲਿਟੀ ਕਬੂਲਟੀ ਦੀ ਗੱਲ ਕਰ ਲਈਏ ਨਾ, ਮੇਲੇ ਤੇ ਪਾਉਣ ਵਾਲੀ ਚੀਜ਼ ਆ। ਕਮੈਂਟ ਕਰਨ ਵਾਲੇ ਜ਼ਰੂਰ ਕਰ ਦਿੰਦੇ ਨੇ, ਪਰ ਮੈਨੂੰ ਹੁਣ ਜਵਾਬ ਜ਼ਰੂਰ ਦੇ ਦਿਓ ਕਮੈਂਟ ਕਰਕੇ ਵੀ ਇਹ ਚੀਜ਼ 'ਚ ਕੁਆਲਿਟੀ ਹੈਗੀ ਆ ਜਾਂ ਨਾ। ਕੱਦ ਵਿੱਡ ਵੀ ਚੰਗਾ ਤੇ ਆਰਡਰ ਵੀ ਚੰਗਾ ਬਣਾਉਂਦੀ ਆਉਂਦੀ ਆ। ਦਿਨ ਰਾਜੇ ਕਿੰਨੇ ਕੱਢੂਗੀ ਇਹ?
ਦਿਨ ਵੀਰੇ ਹਫਤਾ ਲੈ ਜੂ ਇੱਕ।
ਇੱਕ ਹਫਤਾ ਆ। ਬਾਡੀ ਬੂਡੀ ਦੀ ਵਾਲੀ ਲਾਜਵਾਬ ਆ ਹਨਾ। ਜਦੋਂ ਮੁੜਦੀ ਆ ਬਾਈ ਸਾਰੀ ਦਿਖਾ ਦਿਆ ਕਰ ਇੱਥੋਂ।
ਹਾਂਜੀ ਹਾਂਜੀ
ਇਹ ਇੱਥੇ ਇੱਥੇ ਖੜਾ ਲਾ ਰਾਜੂ, ਇਧਰਲੇ ਬੰਨਿਓ ਦਿਖਾ ਦੇ, ਇਧਰੋਂ ਅਗਲੇ ਪਾਸਿਓਂ ਇੱਥੋਂ, ਇਹ ਇੱਥੋਂ ਦਿਖਾ ਦੇ ਸਮਾਰ ਕੇ ਐਨ। ਫੇਸ ਕੁਆਲਿਟੀ ਦੀ ਗੱਲਬਾਤ ਕਰ ਲਈਏ ਤੇ ਸਿੰਗਾਂ ਸੁੰਗਾਂ ਦੀ ਕੁਆਲਿਟੀ ਵੀ ਬਿਲਕੁਲ ਰਿੰਗ ਸਿੰਗ ਹੈ ਤੇ ਮੰਨ ਲਓ ਵੀ ਸਾਊ ਹੈ, ਸੁਭਾਅ ਦੀ ਠੰਡੀ ਹੈ ਬਿਲਕੁਲ, ਜਿਵੇਂ ਰਿੰਗ ਵਾਲੇ ਜਾਨਵਰ ਖੜਦੇ ਨੇ ਰਿੰਗ 'ਚ, ਉਹ ਗੱਲਬਾਤ ਹੋਈ ਪਈ ਆ। ਲੈ ਲਿਆ ਰਾਜੂ ਐ ਨੂੰ। ਦੰਦਾਂ 'ਚ ਆ ਗਈ ਖੀਰੀ, ਕੱਦ ਵਿੱਡ ਦੀ ਵੀ ਵੱਡੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਆ ਵੀ ਸਾਊ ਗਈ ਤੇ ਆਰਡਰ ਵੀ ਫਿਕਸ ਬਣਾਊ। ਸਾਰੀਆਂ ਕੁਆਲਟੀਆਂ ਨੇ ਇਹਦੇ 'ਚ ਟੋਟਲ। ਉੱਤੋਂ ਬਾਡੀ ਬੂਡੀ ਤੋਂ ਲਾ ਲੈ, ਪਿੱਠ ਪੁੜੇ ਦੀ ਇਹਦੀ ਬਣਾਵਟ ਤੋਂ ਲਾ ਲੈ, ਵੀ ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਆ ਰਾਜੇ ਵੀ ਯਾਰ ਇਹ ਅੱਜ ਤੂੰ ਪੰਜ ਸਟਾਰ ਨਗੀਨਾ ਭਾਲ ਕੇ ਲਿਆਂਦਾ।
ਵੀਰੇ ਸੋਚ ਪਾਣੀ ਖੀਰਿਆਂ ਚੋਂ ਪਹਿਲੇ ਨੰਬਰ ਤੇ ਆਊਗੀ।
ਠੀਕ ਹੈ ਗੱਲ। ਹਾਂ, ਆਰਡਰ ਉਡਰ ਵੀ ਬਣਾਉਂਦੀ ਆ। ਦਿਨ ਰਾਜੇ ਕਿੰਨੇ ਕੱਢੂਗੀ?
ਆਰਡਰ ਬਣਾਓ ਦਿਨ ਵੀਰੇ ਹਫਤਾ ਇੱਕ ਲੈ ਜੂ ਜੀ।
ਇੱਕ ਹਫਤਾ ਕੱਢ ਦੂਗੀ।
ਹਾਂਜੀ ਹਾਂਜੀ।
ਤੇ ਕੁਆਲਿਟੀ ਕਬੂਲਟੀ ਦੀ ਜਮਾ ਟੌਪ ਆ ਗਈ ਯਾਰ, ਜਿਹਨੂੰ ਆਪਾਂ ਟੌਪ ਕਹਿ ਲੈਣੇ। ਇੱਥੇ ਤੋਂ ਚੈੱਕ ਕਰ ਸਕਦੇ ਹੋ। ਮੂੰਹੋਂ ਆ ਗਈ ਖੀਰੀ, ਉਹ ਆਪਾਂ ਚੈੱਕ ਕਰਾ ਦਾਂਗੇ ਨਾ, ਤਸੱਲੀਆਂ ਕਰਾ ਕੇ ਦੇਵਾਂਗੇ।
ਚੈੱਕ ਕਰਾ ਕੇ ਵੀਰੇ, ਚੈੱਕ ਕਰਾ ਕੇ ਦੇਵਾਂਗੇ ਆਪਾਂ, ਪੂਰੇ ਤਸੱਲੀਆਂ ਕਰਾ ਕੇ ਦੇਵਾਂਗੇ ਯਾਰ। ਮੈਂ ਕਿਹਾ ਪੈਸੇ ਵੀਰੇ ਫੋਨ ਤੇ ਕਰਾਂਗੇ ਗੱਲ ਆਪਾਂ, ਫੋਨ ਤੇ ਕਰਾਂਗੇ ਕੱਟੀ ਦੀ ਗੱਲ।
ਪੈਸੇ ਇਹਦੇ ਕਿੰਨੇ ਲਵਾਂਗੇ? ਹੈ ਬਾਲੇ ਤਾਂ ਨਹੀਂ ਮੰਗਦਾ?
ਨਹੀਂ ਵੀਰੇ ਬਾਹਲੇ ਨਹੀਂ ਮੰਗਦੇ, ਜਿੰਨੇ ਕਿ ਪੈਸੇ ਓਟੂ ਇਕੱਠੀ ਉਹਨੇ ਮੰਗਾਂਗੇ।
ਹਾਂ
ਕੋਈ ਆਪ ਤੋਂ ਕੀ ਵੇਚਣ ਵਾਲੇ ਲੈਣੀ ਹੁੰਦੀ, ਆਪ ਤੋਂ ਬਾਹਲੇ ਗਰੁੱਪ ਆਇਆ ਜੀ, ਉਹਨੇ ਲੈਣੀ ਹੁੰਦੀ, ਫਿਰ ਅਗਲਾ ਕੰਮ ਗਲਤ ਹੋ ਜਾਂਦਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਰੁਪਈਏ ਬਾਈ ਕਹਿੰਦਾ ਉਨੀ ਲਵਾਂਗੇ।
ਫੋਨ ਤੇ ਗੱਲ ਕਰਾਂ
ਸਿੰਗ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦੇਣਾ ਮੈਂ, ਰਿੰਗ ਸਿੰਗ ਆ ਜਮਾ ਐਨ ਮੁੰਦਰੀ। ਤੇ ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ ਥੱਲੇ ਬੰਨਿਓ।
ਆ ਤਾਂ ਯਾਰ ਵੀਰੇ ਪੈਸੇ ਗੱਲ ਤਾਂ ਇਹ ਵੀ ਯਾਰ ਜਿਹੜਾ ਬੰਦਾ ਐਂ ਕਹੂਗਾ ਵੀ ਤੇਰੀ ਕੱਟੀ ਇੰਨੇ ਦੀ ਆ, ਪੌਣੇ ਦੀ ਦੇ ਦਾਂਗੇ ਯਾਰ, ਆਪਾਂ ਮੁੱਲ ਵੀ ਨਹੀਂ ਕਰਦੇ ਯਾਰ।
ਠੀਕ ਹੈ ਗੱਲ। ਐਂ ਦਾ ਐਂ ਤਾਂ ਵੀ ਥੋੜੇ ਨਾ ਕਹਦੇ।
ਨਹੀਂ ਥੋੜੇ ਕਹਿੰਦੇ ਨੇ ਵੀਰੇ, ਆਪ ਹੀ ਨਹੀਂ ਕਹਿੰਦਾ ਥੋੜੇ ਗੱਲ।
ਅੱਛਾ, ਆਪੇ ਸੰਗ ਮੰਨੂ ਅਗਲਾ।
ਹਾਂਜੀ, ਆਪ ਹੀ ਸੰਗ ਮੰਨੂਗਾ ਬਸ।
ਤੇ ਹੁਣ ਆਹ ਟਰੱਕ ਤੋਰ ਦੇ ਦੋ ਨੰਬਰ ਵਾਲਾ, ਆਹ ਤਾਂ ਟਰੱਕ ਹੀ ਆ ਸੱਜਣੋ।
ਤੋਰ।
ਇੱਥੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ। ਇਹ ਤਾਂ ਇੱਕ ਐਂ ਸਮਝ ਲਾ ਵੀ ਬੈੱਡ ਹੁੰਦਾ ਨਾ ਜਿੰਨਾ ਚੌੜਾ, ਉਹ ਗੱਲਬਾਤ ਆ। ਇਹ ਗੱਭਣਾ ਰਾਜੇ?
ਇਹ ਗੱਬਣਾ ਵੀਰੇ,
ਇਹ ਵੀ ਗੱਭਣਾ। ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਵੀਰੇ ਹਫਤਾ ਇਹ ਲੈ ਜੂ ਇੱਕ।
ਇੱਕ ਹਫਤਾ ਹਫਤਾ ਬਾਈ ਕਹਿੰਦਾ ਇਹ ਕੱਢ ਦੂ, ਤੇ ਹੈਗਾ ਟਰੱਕ ਹੀ ਆ ਉੱਤੋਂ। ਤੁਹਾਨੂੰ ਬਾਡੀ ਬੂਡੀ ਵੀ ਦੱਸੂਗੀ ਇਹਦੀ। ਸੂਆ ਕਿਹੜਾ ਹੂਰਾ ਜਿਹਦਾ?
ਤੀਜਾ ਸੂਆ ਵੀਰੇ, ਉੱਤੋਂ ਵੀ ਟਰੱਕ ਆ, ਥੱਲੇ ਵੀ ਟਰੱਕ ਹੀ ਬਣਨਾ ਨੇ। ਬਹੁਤ ਦੁੱਧ ਬਹੁਤ ਦਿੱਤਾ ਝੋਟੀ ਨੇ।
ਸੂਆ ਤੀਜਾ, ਦਿਨ ਕਹਿ ਕੇ ਕੱਢਦੀ ਆ?
ਇਹ ਇੱਕ ਹਫਤਾ ਲੈ ਜੂ।
ਇੱਕ ਹਫਤੇ ਦੀ ਕੱਚੀ ਆ। ਹਾਂ, ਬੋਚ ਕੇ ਲਿਆ, ਕੋਈ ਗੱਲ ਨਹੀਂ, ਡਰਦੀ ਆ ਥੋੜੀ ਹੈ ਨਾ।
ਹਾਂਜੀ ਹਾਂਜੀ, ਡਰਦੀ ਹੈ ਜੀ, ਉਹ ਘਰੋਂ ਨੀ ਕੱਢੀ ਜੀ।
ਹਾਂ, ਇੱਥੋਂ ਬਾਡੀ ਬੂਡੀ ਦੇਖ ਸਕਦੇ ਹੋ, ਤੁਹਾਨੂੰ ਭੁਲੇਖਾ ਹੀ ਪਾਊਗੀ ਜਿਵੇਂ ਵੀ ਸਿਸਟਮ ਕੋਈ ਹਾਥੀ ਦੇਖ ਰਹੇ ਹੋ ਵੀਡੀਓ ਦੇ ਵਿੱਚ ਤੁਸੀਂ, ਉਹ ਗੱਲਬਾਤ ਹੀ ਹੋਈ ਪਈ ਆ। ਤੇ ਥਣ ਵੀ ਕੱਲਾ ਕੱਲਾ ਤੇ ਲੱਗਿਆ ਵੀ ਗੈਪ ਤੇ ਆ, ਤੇ ਆਰਡਰ ਵੀ ਯਾਰ ਇਹਦਾ ਬਾ ਕਮਾਲ ਹੀ ਆ। ਤੂੰ ਹੀ ਫਿਰਦੀ ਆ ਇੱਧਰ, ਮੋੜ ਲਾ ਮੋੜ ਲਾ ਮੋੜ ਲਾ, ਹੀ ਦਿਖਾ ਦਾਂਗੇ ਇਹਨੂੰ ਕਿਹੜੇ ਦੰਦੀ ਨੂੰ ਅੱਜ ਆਪਾਂ।
ਕਿਹੜੇ ਗਾਹ ਪਾਉਂਦੀ ਫਿਰਦੀ ਆ ਬਾਈ, ਅੰਦਰ ਲੈ ਜਾ ਰਾਜੂ।
ਹਾਂ ਆ ਲੈ ਚੱਲ ਰਾਜੂ, ਅੰਦਰਲੇ ਬੰਨੇ ਲੈ ਚੱਲ। ਤੇ ਬਾਡੀ ਬੂਡੀ ਦੀ ਆ ਗਈ ਬਾਈ ਫੁੱਲ ਹੈ ਵੀ, ਪੂਰੇ ਵੱਡੇ ਢਾਂਚੇ ਚ ਆ ਗਈ, ਚੜਾਈ ਚੜੂਈ ਵੀ ਫੁੱਲ ਆ, ਤੇ ਆਰਡਰ ਉਡਰ ਤਾਂ ਨਾ ਗੋਹਾ ਟਾਈਟ ਕਰਦੀ ਆ, ਅਜੇ ਨਹੀਂ ਸੂੰਦੀ ਖਾਸੀਅਤ ਨਹੀਂ।
ਵੀਰੇ ਹਫਤਾ ਨਹੀਂ ਸੂੰਦੀ, ਸਤਾਰਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ ਇਹਨੇ ਜੀ।
ਆ ਇੱਥੇ ਤੋਂ ਦੇਖ ਸਕਦੇ ਹੋ, ਤੇ ਇੱਥੋਂ ਯਾਰ ਬਾਡੀ ਬੂਡੀ ਵੀ ਚੈੱਕ ਕਰ ਸਕਦੇ ਹੋ ਬਾਈ। ਬਾਡੀ ਬੂਡੀ ਦੀ ਵੀ ਲਾਜਵਾਬ ਆ ਗਈ, ਚੜਾਈ ਚੜੂਈ ਆ ਜਿਹੜੀ ਬਾਡੀ ਦੀ ਬਾ ਕਮਾਲ ਹੀ ਹੈ। ਤਕਰੀਬਨ ਥੋੜੀ ਗਿਣਤੀ ਦੇ ਪਸ਼ੂਆਂ ਦੀ ਜੇ ਆਪਾਂ ਗੱਲ ਕਰ ਲਈਏ ਰਾਜੇ, ਵੀ ਐਡੀ ਬਾਡੀ ਬਹੁਤ ਘੱਟ ਪਸ਼ੂਆਂ ਦੀ ਦੇਖਣ ਨੂੰ ਮਿਲਦੀ ਆ।
ਹੁੰਦੀ ਨਹੀਂ ਵੀਰੇ, ਚਾਰ ਫੁੱਟ ਦਾ ਚੌੜੀ ਪਈ ਆ, ਭਾ ਇਹਨਾਂ ਦੇ ਕਿੰਨਾ ਚੌੜੀ ਮੈਂ ਯਾਰ, ਚੜਾਈ ਚੂੜੀ ਲੰਮੀ ਬਹੁਤ ਆ ਜੀ, ਸਾਰਾ ਕੁਝ ਚੰਗੀ ਆ ਮੈਂ ਤਾਂ।
ਹਾਂ, ਚੜਾਈ ਚੜੂਈ ਬਹੁਤ ਆ। ਤੇ ਦੁੱਧ ਦੁੱਧ ਕਿੰਨਾ ਕੁ ਪਾਇਆ ਦੂਜੇ ਸੂਏ ਨੇ?
ਦੁੱਧ ਵੀਰੇ ਸਤਾਰਾਂ ਕਿਲੋ ਦਿੱਤਾ, ਆਪਾਂ ਮਾਲਕਾਂ ਘਰੇ ਲੈ ਜਾਂਗੇ। ਹਰਿਆਣੇ ਚੋਂ ਆਈ ਵੀ ਆ, ਪਹਿਲੇ ਸੂਏ ਹਰਿਆਣੇ ਚੋਂ ਆਈ ਆ, ਦੋ ਸੂਏ ਬੰਦੇ ਦੇ ਘਰੇ ਚੋਈ ਆ।
ਠੀਕ ਹੈਗਾ, ਤਸੱਲੀ ਕਰਾ ਦਾਂਗੇ ਪੂਰੀ ਪੂਰੀ, ਕਹਿਣ ਦਾ ਭਾਵ ਆ।
ਤਸੱਲੀ ਕਰਾਏ, ਪੂਰੀ ਤਸੱਲੀ ਕਰਾ ਕੇ ਦੇਵਾਂਗੇ ਵੀਰੇ।
ਤੇ ਇੱਥੇ ਤੋਂ ਇਹਦੇ ਕੱਦ ਕਾਠ ਦਾ ਆਈਡੀਆ ਲਾ ਲਿਓ, ਤੇ ਬਾਕੀ ਜਿਹੜੀ ਚੜਾਈ ਆ ਉੱਤੋਂ, ਜਿਵੇਂ ਆਪਾਂ ਪਿਛਲੀ ਵੀਡੀਓ ਝੋਟੀ ਦਿਖਾਈ ਤੇ ਉਨੀ ਚੜਾਈ ਆ ਇਹਦੀ, ਲੈ ਪੂਰੀ ਬਰਾਬਰ।
ਉਹ ਲੋ ਪੂਰਾ ਵੱਧ ਹੀ ਹੋਊਗੀ ਵੀਰੇ,
ਤੇ ਬਾਡੀ ਬੂਡੀ ਦੀ ਵੀ ਲਾਜਵਾਬ ਆ, ਤੇ ਆਰਡਰ ਉਡਰ ਦੀ ਵੀ ਲਾਜਵਾਬ ਆ ਯਾਰ। ਇੱਥੋਂ ਇੱਥੋਂ ਦਿਖਾ ਆਰਡਰ, ਚੜਾਈ ਚੜੂਈ ਦਿਖਾ ਦੇ ਸਮਾਰ ਕੇ ਲਾ ਕੇ ਨੇੜੇ ਐਨ, ਤੇ ਠੰਡੀ ਸੀਲ ਵੀ ਆ ਨਾ।
ਠੰਡੀ ਹੀ ਬਹੁਤ ਆ ਵੀਰੇ।
ਹਾਂ, ਇਹਨੇ ਪਾਇਆ ਸਤਾਰਾਂ ਕਿਲੋ।
ਸਤਾਰਾਂ ਕਿਲੋ ਪਾਏ ਵੀਰੇ ਦੂਜੇ ਸੂਏ।
ਐਤਕੀ ਕਿੰਨੀ ਕੁ ਗਰੰਟੀ ਦੇ ਦਾਂਗੇ ਜੇ ਕੋਈ ਸੱਜਣ?
ਐਰ ਕੀ ਵੀਰੇ ਵੀਹ ਕਿਲੋ ਦਾ ਪਲੱਸ ਦੇਣਾ ਚਾਹੀਦਾ ਮੈਂ ਇਹਨੂੰ ਯਾਰ।
ਹਾਂ, ਜਗਾੜ ਜਗੂੜ ਬਹੁਤ ਆ ਮੈਂ ਦਾ ਹਨਾ ਸਿਸਟਮ ਵਾਲਾ।
ਜੇ ਮੈਂ ਪਲੀ ਪਿਆ ਜਗਾੜ ਬਹੁਤਾ, ਚਮੜੇ ਪਤਲਾ ਬਹੁਤ ਚਮ- ਠੰਡਾ ਜੀ,
ਹਾਂ, ਇੱਧਰ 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 ਗਹਿਰੀ, ਇੱਧਰ ਮਾਰਦੇ ਕੈਮਰਾ। ਚਾਮੜਾ ਚੁਮੜਾ ਬਿਲਕੁਲ ਬਰੀਕ ਚਾਮੜੇ ਚ ਆ ਗਈ, ਟੁੰਡੀ ਭਰੀ ਜਾਂਦੀ ਹੈ, ਤੇ ਚਮਕ ਚਮਕ ਵੀ ਬਾਡੀ ਤੇ ਰਾਜੇ ਕੁਆਲਿਟੀ ਚ ਆ ਗਈ ਪੂਰੀ ਚ, ਪੂਰੀ ਟੌਪ ਕੁਆਲਿਟੀ ਚ।
ਜਾਂ ਬਹੁਤ ਵਧੀਆ ਵੀਰੇ, ਵਧੀਆ ਪੂਰੀ ਕੁਆਲਿਟੀ ਹੈ ਵੀਰੇ।
ਲੈ ਇੱਥੋਂ ਆਰਡਰ ਉਡਰ ਇੱਕ ਵਾਰੀ ਫੇਰ ਦਿਖਾ ਦੇ ਇਹਦਾ, ਇੱਥੋਂ ਨੇੜੇ ਲਾ ਕੇ। ਇਹਦੇ ਪੈਸੇ ਕਿੰਨੇ ਕੁ ਲਵਾਂਗੇ?
ਇਹ ਆ ਵੀਰੇ ਇੱਕ ਪਚਵੰਜਾ।
ਇੱਕ ਲੱਖ ਪਚਵੰਜਾ ਹਜ਼ਾਰ ਸਿਰਫ।
ਹਾਂ, ਇੱਕ ਲੱਖ ਪਚਵੰਜਾ ਸਿਰਫ ਸਿਰਫ
ਔਰ ਰਾਜੇ ਨੇ ਅੱਜ ਲਾਟਰੀ ਲਾਤੀ, ਕਹਿੰਦਾ ਸਿਰਫ ਇੱਕ ਲੱਖ ਤੇ ਪਚਵੰਜਾ ਲਵਾਂਗੇ ਇਹਦਾ ਆਪਾਂ, ਤੇ ਬਾਕੀ ਮਾਨਤਾਨ ਇਹ ਚੋਂ ਕਰ ਦਾਂਗੇ, ਮਾਨਤਾਨ ਵੀ ਖੁੱਲਾ ਕਰ ਦਾਂਗੇ।
ਪਲਾਟ ਲਾ ਦੇ ਵੀਰੇ ਯਾਰ, ਮੈਂ ਤਾਂ ਕਰਦਾ ਵੀਰੇ, ਕੋਈ ਗੱਲ ਨਹੀਂ ਯਾਰ, ਐਂ ਗੱਲ ਨਹੀਂ ਸੀ
ਬਾਡੀ ਵਾਲੀ ਮੈਂ ਆ ਯਾਰ, ਮਨ ਐ ਸਮਝ ਲਓ ਵੀ ਯਾਰ ਬਾਈ ਮਨ ਖੁਸ਼ ਕਰ ਦੂ ਜਿਹੜਾ ਨੇੜੇ ਆ ਕੇ ਦੇਖੂਗਾ।
ਯਾਰ। ਪੁਰਾਣੇ ਬੁੜੇ ਨੇ ਕਹਿੰਦੇ ਹੁੰਦੇ ਸੀਗੇ ਬਾਪੂ ਵਰਗੇ, ਉਹ ਕਹਿੰਦੇ ਜੇ ਯਾਰ ਗਰਮੀ ਗੁਰਮੀ ਬਾਹਲੀ ਆ, ਮੈਂ ਖੇਤ ਲੈ ਜਾ ਚੌੜੀ ਹੋ, ਮੈਂ ਉੱਤੇ ਮੰਜਾ ਢਾ ਕੇ ਪੈ ਜਾ ਭਾਂਦੀ।
ਹਾਂ, ਅੱਛਾ,
ਇਹਦੇ ਮੰਜਾ ਡਾਉਣ ਦੀ ਲੋੜ ਨਹੀਂ, ਬਿਸਤਰਾ ਵਿਛਾ ਕੇ ਪੈ ਜਾ ਤਾਂ ਉਹਨੂੰ ਪਤਾ ਲੱਗਦਾ ਇੰਨੀ ਚੌੜੀ ਆ।
ਹਾਂ, ਇਹ ਤੇ ਰਾਜਾ ਕਹਿੰਦਾ ਚਾਹੇ ਕੱਲਾ ਬਿਸਤਰਾ ਵਿਛਾ ਕੀ ਪੈ ਜੋ ਕੁਆਲਿਟੀ ਵਾਲੀ ਆ, ਮੈਂ ਇਹਦੀਆਂ ਜੀ ਕਰਦਾ ਵੀ ਤਾਰੀਫ ਕਰੀਏ ਜਾਈਏ ਖੜੇ।
ਬਾਹਲੇ ਚੰਗੀ ਮੈਂ ਆ ਬਾਈ। ਤਾਰੀਫ ਕਰ ਜਾਈ ਯਾਰ ਆਪਾਂ।
ਤੇ ਹੁਣ ਦਿਖਾਵਾਂਗੇ ਮੀਣੀ ਦਾ ਬ੍ਰਾਂਡ। ਖੋਲ ਲਾ ਰਾਜੂ ਮੀਣੀ ਵੀ, ਮੀਣੀ ਵੀ ਤੋੜ ਦੇ ਖੋਲ ਕੇ ਇੱਧਰ। ਇਹਦਾ ਮੀਣੀ ਦਾ ਕਿਹੜਾ ਸੂਆ ਰਾਜੇ?
ਇਹ ਵੀਰੇ ਦੂਜੇ ਸੂਏ ਆ।
ਇਹ ਹੈਗੀ ਆ ਦੂਜੇ ਸੂਏ।
ਇੱਕ ਵੀਰੇ ਆਪਣੀ ਗੱਲ ਆ, ਜਿੰਨੀ ਗੱਲ ਕਰਾਂਗੇ ਉਨੀ ਹੋਊਗੀ। ਅੱਗੇ ਮਈਆਂ ਵੇਚੀਆਂ ਬੰਦੇ ਦੰਦਾਂ ਤੇ ਵੀਰੇ ਦੇਖੀ ਨੀ ਆਪਾਂ ਯਾਰ, ਐਵੇਂ ਤੈਨੂੰ ਕਹਿ ਦਈਏ ਯਾਰ, ਚੌਕੀ ਚੁੱਕੀ ਦਾ ਹੋਊਗੀ, ਚੌਕੀ ਨਾਲ ਸਿੱਗੀ ਹੋਊ।
ਦੰਦਾਂ 'ਚ ਕਿਵੇਂ ਆ ਮੀਣੀ? ਅੱਛਾ, ਚੌਗੀ ਜਾਂ ਛਿੱਗੀ ਆ।
ਹਾਂ, ਇਹ ਜਿਹਾ ਕੁਛ ਹੋਊਗਾ।
ਇੱਥੋਂ ਦਿਖਾ ਦੇ, ਸਿੰਗ ਵੀ ਨਿੱਕਾ ਆ ਗਿਆ ਪੂਰਾ। ਇਹ ਆ ਗਈ ਮੀਣੀ, ਸਿੰਗ ਹਲਦੇ ਆ, ਪਿਓਰ ਮੀਣੀ ਚ ਆ ਗਈ।
ਸਿੰਘ ਹੈਗੇ ਆ,
ਕੱਦ ਵਿੱਡ ਚੰਗਾ, ਬਾਡੀ ਬੂਡੀ ਦੀ ਇਹ ਵੀ ਲਾਜਵਾਬ ਆ ਗਈ ਪੂਰੀ। ਕੱਦ ਕਾਠ ਵੀ ਆ ਹਨਾ, ਕੋਈ ਛੋਟੇ ਕੱਦ ਚ ਨਹੀਂ, ਵੱਡੇ ਕੱਦ ਚ ਆ ਗਈ।
ਹਾਂ ਕੱਦ ਸਾਰਾ ਕੁਛ ਹੈ ਵੀਰੇ ਯਾਰ, ਵੱਡੇ ਕੱਦ ਚ ਆ ਗਈ।
ਇੱਥੋਂ ਪੂਰੀ ਦਿਖਾ ਦੀ ਬਾਈ ਜਦੋਂ ਮੁੜੂਗੀ ਅਗਲੇ ਬੰਨੇ ਹੋ ਕੇ।
ਪਰ ਜਿਹੜੀ ਗੱਲ ਆ, ਮਾੜਾ ਲੇਵਾ ਜ਼ਰੂਰ ਟਾਈਟ ਆ, ਦੁੱਧ ਬਹੁਤ ਚੰਗਾ।
ਹਾਂ, ਇਹ ਇੱਥੇ ਇੱਥੇ ਰੋਕ ਲੈ ਰਾਜੂ। ਹਾਂ, ਇੱਥੇ ਦਿਖਾ ਕੇ ਸਾਈਡ ਦੀ ਹੋ ਜਾ। ਹੁਣ ਹੁਣ ਇਹਨੂੰ ਲੈ ਚੱਲ, ਆ ਲੈ ਚੱਲ। ਇਹ ਆ ਗਈ ਪਿਓਰ ਮੀਣੀ, ਸਿੰਗ ਦੋਨੇ ਹਲਦੇ ਨੇ। ਉਹ ਆਰਡਰ ਥੋੜਾ ਜਿਹਾ ਟਾਈਟ ਰੱਖਦੀ ਆ ਹਨਾ।
ਹਾਂਜੀ ਹਾਂਜੀ।
ਆ ਸਮਾਂ ਦੁਪਹਿਰ ਦੇ ਗੇਟ ਦਾ ਸਮਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਊ। ਬਾਈ ਕਹਿੰਦਾ ਆਰਡਰ ਥੋੜਾ ਜਿਹਾ ਫਿਕਸ ਹੀ ਰੱਖਦੀ ਆ। ਆਰਡਰ ਦਿਖਾ ਦੇ ਨੇੜੇ ਲਾ ਕੇ, ਆਰਡਰ ਰੱਖਦੀ ਆ ਥੋੜਾ ਜਿਹਾ ਫਿਕਸ ਆ। ਸੂਈ ਕਹਿ ਦਿੰਦੀ ਹੋਗੀ ਬਾਈ?
ਸੂਈ ਨੂੰ ਵੀਰੇ ਹਫਤਾ ਹੋ ਗਿਆ।
ਹਾਂ, ਇੱਥੋਂ ਦਿਖਾ ਦੇ, ਇੱਕ ਹਫਤਾ ਹੋ ਗਿਆ। ਬੱਚਾ ਕੀ ਆ ਨਾਲ?
ਬੱਚਾ ਕੱਟਾ ਵੀਰੇ ਦੇ ਕਹੇ ਕੱਟੀ ਆ ਯਾਰ, ਦੇਖ ਲੈਨੇ ਆਪਾਂ।
ਆ ਨਾ
ਕੱਟੀ ਆ ਜੀ,
ਆ ਨਾਲ ਇਹਦੇ ਕੱਟੀ ਆ, ਕਿਉਂਕਿ ਜਿਹੜੀ ਮੀਣੀ ਝੋਟੀ ਹੁੰਦੀ ਆ ਰੱਬ ਦੇ ਜੀਵਨ ਕਾਲ 'ਚ ਜ਼ਿਆਦੇ ਰਾਜੇ ਕੱਟੀਆਂ ਪਾਉਂਦੀਆਂ ਨੇ।
ਹਾਂ ਕੱਟੀ ਆ ਜੀ, ਕੱਟੀ ਕਿਹੜੀ ਆ ਰਾਜੂ?
ਆ ਇਹ ਵੀ ਇਹ ਵੀ ਬਾਡੀ ਵਾਲੀ ਆ ਗਈ ਤੇ ਪਛਾਣ ਹੋ ਕੇ ਦੋਨਾਂ ਦੀ ਬਾਡੀ ਦਿਖਾ ਦੇ।
ਕੱਟੀ
ਆ ਜਿਹੜੀ ਮੈਂ ਦਿਖਾਈ ਸੀ, ਚੀਜ਼ਾਂ ਦੋਨੀ ਬਾਡੀ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ। ਤੇ ਮੇਰਾ ਖਿਆਲ ਆ ਹੋਵੇ ਵੀ ਸ਼ਾਇਦ ਦੰਦਾਂ 'ਚ, ਉਹ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕਰਿਆ। ਸੂਈ ਕਿੰਨੇ ਦਿਨ ਦੀ ਦੱਸਿਆ ਰਾਜੇ?
ਸੂਈ ਦਾ ਹਫਤਾ ਹੋ ਗਿਆ, ਬੈਠੀ ਆ ਕੱਟੀ ਦੀ, ਕੱਟੀ ਆ ਬੈਠੀ ਆ।
ਹੈ ਓਏ ਆਹ ਕੱਟੀ ਆ, ਓਏ ਕੱਟੀ ਵੀ ਜੈਡ ਬਲੈਕ ਆ। ਇੱਥੇ ਇੱਥੇ ਵੀ ਮਾਰਦੇ ਕੈਮਰਾ।
ਜੈਡ ਬਲੈਕ ਜਾਓ ਵੀਰੇ,
ਕੱਟੀ ਵੀ ਜੈਡ ਬਲੈਕ ਆ ਗਈ, ਪੂੰਛ ਮਾੜੀ ਮੋਟੀ ਹੋ ਸਕਦੀ ਆ ਬਾਈਟੇ ਦੀ।
ਠਾ ਦੇ ਕੱਟੀ ਰਾਜੂ, ਰਾਜੂ ਕੱਟੀ ਠਾ ਦੇ।
ਹਾਂ, ਇਹ ਆ ਗਈ ਨਾਲ ਇਹਦੇ ਕੱਟੀ। ਦੁੱਧ ਕਿੰਨਾ ਕੰਡੇ ਵਾਲਾ?
ਦੁੱਧ ਵੀਰੇ ਗਿਆਰਾਂ ਕਿਲੋ ਕੰਡੇ ਵਾਲਾ, ਕੰਡੇ ਵਾਲਾ।
ਗਿਆਰਾਂ ਕਿਲੋ ਕੰਡੇ ਵਾਲਾ, ਲੀਟਰ ਵਾਲਾ ਤਾਂ ਨਹੀਂ?
ਲੀਟਰ ਵੀਰੇ ਤੇਰਾਂ ਹੋਣਗੇ, ਲੀਟਰ ਚੌਦਾਂ ਭਰ ਦੂ, ਜੇ ਮੈਂ ਤੂੰ ਤੇ ਚੌਦਾਂ ਲੀਟਰ ਭਰ ਤੂੰ, ਚੱਕ ਚੁੱਕੀ ਬਣ ਜਾਂਦੀ ਆ, ਪਰ ਕੰਡੇ ਤੇ ਗਿਆਰਾਂ ਕਿਲੋ ਤੋਲ ਕੇ ਜਾਵੇ ਬਾਈ।
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ?
ਮੈਂ ਵੀਰੇ ਜਾਇਜ਼ ਮੁੱਲ ਕਰਨਾ ਪੈਂਦਾ ਯਾਰ, ਪਚਾਨਵੇਂ ਹਜ਼ਾਰ ਮੁੱਲ ਕਰ ਦਿੰਦੇ ਆ, ਬਾਨਵੇਂ ਦੇ ਦਾਂਗੇ ਯਾਰ।
ਕਿੰਨਾ ਕਾ? ਬਾਨਵੇਂ ਦੀ ਹਾਂ ਨਾ ਕਰ ਦਾਂਗੇ।
ਹਾਂ ਨਾ ਦੇ ਦਾਂਗੇ ਵੀਰੇ।
ਆ ਇਹ ਬਾਈ ਕਹਿੰਦਾ ਬਾਨਵੇਂ ਦੀ ਹਾਂ ਨਾ ਕਰ ਦਾਂਗੇ। ਮੀਣੀ ਆ ਗਈ ਤਿੰਨ ਨੰਬਰ ਤੇ। ਤੇ ਹੁਣ ਰਾਜੂ ਖੋਲਾ ਚਾਰ ਨੰਬਰ ਵਾਲੀ, ਅਗਲੇ ਨੰਬਰ ਨੂੰ ਖੋਲ ਲਿਆ ਕਰ ਪਹਿਲੀ ਜਾ ਕੇ, ਕਿਉਂਕਿ ਵੀਡੀਓ ਥੋੜੀ ਜਿਹੀ ਲੰਬੀ ਹੋ ਜੂਗੀ। ਅਗਲਾ ਨੰਬਰ ਪਹਿਲੀ ਖੋਲ ਲਿਆ ਕਰ। ਚਾਰ ਨੰਬਰ ਵਾਲੀ ਦੀ ਕੀ ਡਿਟੇਲ ਆ ਰਾਜੇ?
ਚਾਰ ਨੰਬਰ ਵੀਰੇ ਦੂਜੇ ਸੂਏ ਹੁਣ ਝੋਟੀ ਨੇ, ਚਾਰ ਚਾਰ ਦੰਦ ਆ ਵੀਰੇ।
ਉਹ ਦੰਦਾਂ 'ਚ ਕਿਵੇਂ ਆ? ਚਾਰ ਦੰਦ।
ਹਾਂ ਰਹੀ ਨਾਲ
ਹਾਂ, ਦੰਦਾਂ 'ਚ ਆ ਗਈ ਓਰੀਜਨਲ ਚਾਰ ਦੰਦ। ਤੇ ਸੂਆ ਬਾਈ ਕਹਿੰਦਾ ਸੂੰਦੀ ਆ ਇਹ ਦੂਜਾ।
ਦੂਜਾ ਸੂਆ ਸੂਣਾ ਵੀਰੇ।
ਹਾਂ, ਕੁਆਲਿਟੀ ਕਬੂਲਟੀ ਇਹਦੀ ਵੀ ਚੰਗੀ ਆ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਇਹ ਪੰਜ ਛੇ ਝੋਟੀਆਂ ਵੀਰੇ ਹਰਿਆਣੇ ਵਾਲੀਆਂ ਹੀ ਆ, ਪੰਜ ਝੋਟੀਆਂ ਮੂਹਰਲੀਆਂ।
ਠੀਕ ਆ ਗੱਲ। ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਵੀਰੇ ਹਫਤਾ ਲੈ ਜੂ।
ਆ ਭਲਾਈਆਂ ਲੱਗੀ ਕਰਨ ਨਾ।
ਇਹ ਭਲਾ ਕੱਟੀ ਬਣੀ ਬਹੁਤ ਸੀ, ਬਾਟ ਦੂਰ ਦੀ ਕਰਕੇ ਵੀਰੇ ਯਾਰ ਚੜਾ ਕੇ ਦੋ ਲੇਵਾ ਥੋੜਾ ਜਿਹਾ, ਭਲਾ ਹੈਗੀਆਂ।
ਅੱਛਾ, ਆ ਲੇਵਾ ਬਾਈ ਕਹਿੰਦਾ ਚੱਕ ਗਈ ਬਾਟ ਦੂਰ ਦੀ ਕਰਕੇ। ਦੰਦਾਂ ਚ ਆ ਗਈ ਚਾਰ ਦੰਦ। ਲੈ ਇੱਥੋਂ ਘੁਮਾ ਲਾ ਰਾਜੂ। ਇਹ ਕਿਆ ਇੱਕ ਦਿਨ ਕੱਢੂ?
ਹਫਤਾ ਲੈ ਜੂ ਵੀਰੇ, ਹਫਤਾ।
ਇੱਕ ਹਫਤਾ ਇੱਥੇ ਖੜਾ ਲਿਆ ਕਰ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਚੈੱਕ ਕਰ ਸਕਦੇ ਹੋ, ਬਿਲਕੁਲ ਰਿੰਗ ਸਿੰਗ ਚ ਆ। ਦੰਦਾਂ ਚ ਆ ਗਈ ਚਾਰ ਦੰਦ, ਸੂਆ ਆ ਗਈ ਦੂਜਾ। ਤੇ ਝੋਟੀ ਸੱਜਣ ਹੋਏ ਵੀ ਕੱਦ ਕਾਠ ਵਾਲੀ ਆ ਗਈ। ਅਗਲੇ ਬੰਨੇ ਆਰਡਰ ਉਡਰ ਚੈੱਕ ਕਰ ਸਕਦੇ ਹੋ, ਥਣ ਥੁਣ ਵੀ ਚੰਗਾ ਲੱਗਿਆ। ਉਹ ਭਲਾ ਥੋੜੀਆਂ ਜ਼ਰੂਰ ਲੱਗੀ ਕਰਨ। ਇਹ ਤੋਂ ਤੋਰਾ ਜਾ ਕਿਵੇਂ ਕਰਦੀ ਐ?
ਤੋਰਾ ਤਲੈਰ ਦਾ ਕਰਦੇ ਵੀਰੇ, ਤਲੈਰ ਤੂਰਾ ਨਹੀਂ ਪਾਏ ਕਦੇ।
ਅੱਛਾ, ਉਦਾਂ ਤਾਂ ਨਹੀਂ ਕੋਈ ਪ੍ਰੋਬਲਮ?
ਨਾ ਜਮੇ ਨਹੀਂ ਵੀਰੇ, ਇੱਕ ਵਰਗਾ ਉਹ ਕਰਦੀ ਆ।
ਹਾਂ, ਉਦਾਂ ਓਕੇ ਦੀ ਰਿਪੋਰਟ ਆ। ਹਾਂ, ਦਿਨ ਹਜੇ ਕੱਢ ਦੂਗੀ ਹੈ ਨਾ?
ਅੱਧਾ ਦਾ ਹਫ਼ਤਾ ਇੱਕ ਲਈ ਵੀਰੇ।
ਹਾਂ, ਦਿਨ ਹਜੇ ਬਾਈ ਕਹਿੰਦਾ ਕੱਢ ਦੂਗੀ, ਇਹੀ ਜਿਹੀ ਗੱਲ ਨਹੀਂ। ਆਰਡਰ ਚੋਂ ਭਲ ਭੁੱਲ ਲੱਗ ਗਈ ਪਾਉਣ। ਇਹਦਾ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਪਹਿਲੇ ਇਹਨੇ ਬਾਰਾਂ ਸਾਢੇ ਬਾਰਾਂ ਕਿਲੋ ਦਿੱਤਾ ਜੀ, ਆਪਾਂ ਬਾਰਾਂ ਮੰਨ ਕੇ ਲਈਆ, ਪਰ ਐ ਕਿ ਚੌਦਾਂ ਪਲੱਸ ਦੇ ਦੂ ਆਰਾਮ ਨਾਲ ਜੀ।
ਬਾਰਾਂ ਸਾਢੇ ਬਾਰਾਂ ਕਿਲੋ। ਤੇ ਆ ਗਈ ਇਹ ਵੀ ਕੱਦ ਵਾਲੀ, ਇੱਧਰਲੀਆਂ ਝੋਟੀਆਂ ਦੇ ਮੁਕਾਬਲੇ ਦੇਖ ਸਕਦੇ ਹੋ। ਇਸ ਵਾਰੀ ਚੌਦਾਂ ਪਲੱਸ ਦੇ ਸਕਦੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਆ ਗਈ ਟੌਪ ਬਾਡੀ ਬੂਡੀ ਦੀ ਹੈ ਨਾ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਰਾਜੇ?
ਇਹ ਵੀਰੇ ਇੱਕ ਚਾਲੀ,
ਇਹਦਾ ਇੱਕ ਚਾਲੀ, ਇਹ ਕਿੰਨੇ ਦੀ ਛੱਡ ਦਾਂਗੇ?
ਇਹ ਵੀਰੇ ਦੋ ਘੱਟ ਚਾਲੀ ਦੇ ਦਾਂਗੇ ਯਾਰ,
ਇੱਕ ਲੱਖ ਤੇ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਅਠੱਤੀ ਹਜ਼ਾਰ ਦੇ ਦਾਂਗੇ, ਹੋਰ ਹਜ਼ਾਰ ਰੁਪਇਆ ਮਾਣ ਕਰ ਦਾਂਗੇ ਯਾਰ, ਕੋਈ ਗੱਲ ਨਹੀਂ, ਦੇ ਦਾਂਗੇ ਵੀਰੇ।
ਇਹ ਇੱਕ ਸੈਂਤੀ ਦੇ ਦਾਂਗੇ ਬਾਈ ਕਹਿੰਦਾ। ਇਹ ਆ ਗਈ ਦੀ ਚਾਰ ਨੰਬਰ ਤੇ, ਤੇ ਆ ਆ ਗਈ ਹੁਣ ਸੱਜਣੋ ਪੰਜ ਨੰਬਰ ਵਾਲੀ ਝੋਟੀ, ਕਿਉਂਕਿ ਇਹ ਇੱਥੇ ਇੱਥੇ ਖੜਾਈ ਰਾਜੂ ਮੜੀ, ਉਹਰਾ ਉਹਰਾ ਫੇਸ ਕਰਾ ਦੇ ਇਹਦਾ।
ਦੇ
ਕੁਆਲਿਟੀ ਕਬੂਲਟੀ ਇਹਦੀ ਵੀ ਬਿਲਕੁਲ ਰਿੰਗ ਸਿੰਘ ਹੀ ਆ, ਨਗੀਨੀ ਲੈ ਰਾਜਾ ਭਾਲਦੀ ਇਹਦਾ।
ਵੀਰੇ ਨਹੀਂ ਨਹੀਂ ਲੈ ਕੇ ਆਇਆ ਯਾਰ, ਪਹਿਲਾਂ ਦੀ ਵੀਡੀਓ ਨਜ਼ਾਰੇ ਲਾ ਤੇ ਕਹਿੰਦੇ ਬਾਈ ਮਈਆਂ ਆਈਆਂ ਖਰੀਦਿਆ ਕਰ ਯਾਰ।
ਇਹਦਾ ਸੂਆ ਕਿਹੜਾ ਬਾਈ?
ਇਹਨੇ ਪੂਰਨ ਸੁਣਾ ਵੀਰੇ ਕੱਟੀ ਨੇ, ਹਾਂ ਪਹਿਲੇ ਸੂਏ ਸੁਣਾ ਵੀਰੇ।
ਸੂਣਾ ਪਹਿਲਾ ਸੂਆ, ਇਹ ਵੀ ਗੱਭਣ ਆ ਗਈ।
ਇਹ ਵੀ ਗੱਭਣ ਆ ਗਈ ਵੀਰੇ।
ਆ ਇਹਨੇ ਪਹਿਲਾ ਸੂਆ ਸੂਣਾ ਬਾਈ, ਇਹ ਵੀ ਗੱਭਣ ਆ ਗਈ ਝੋਟੀ। ਜੇ ਗੱਲਬਾਤ ਕਰ ਲਈਏ, ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਵੀਰੇ ਦਾ ਦੋ ਚਾਰ ਦੋ ਚਾਰ ਦਿਨ ਲਊ ਵੀਰੇ।
ਆ ਦੋ ਚਾਰ ਦਿਨ ਕੱਢ ਦੂ।
ਹੂੰ
ਤੇ ਆ ਗਈ ਇਹ ਵੀ ਬਾਡੀ ਵਾਲੀ ਹਨਾ। ਹਾਂ, ਉਹਨਾਂ ਦੇ ਮੁਕਾਬਲੇ ਇਹਦਾ ਕੱਦ ਥੋੜਾ ਜਿਹਾ ਦਰਮਿਆਨਾ।
ਕਾਹਦੇ ਦਰਮਿਆਨਾ ਤੇ ਸੀੜ ਵਾਲੀ ਹੈ ਵੀਰੇ, ਆਈ ਬਜਾ ਭਾਂ ਦੀ ਚੀਪਾਂ ਖਿੱਚ ਲਾ, ਥਣ ਖਿੱਚ ਲਾ।
ਹਾਂ ਹਾਂ, ਇੱਥੇ ਇੱਥੇ ਖੜਾ ਲਾ ਰਾਜੂ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਰਿੰਗ ਸਿੰਘ ਆ ਬਿਲਕੁਲ, ਇਹ ਵੀ ਕੁਆਲਿਟੀ ਵਾਲੀ ਚੀਜ਼ ਆ ਗਈ। ਲੈ ਚੱਲ ਬਾਈ ਇਹਨੂੰ। ਇਹ ਦੰਦਾਂ 'ਚ ਕਿਵੇਂ ਰਾਜੇ?
ਇਹ ਦੋ ਦੰਦ ਆ ਵੀਰੇ, ਰੇ ਨਾਲ ਦੋ ਦੰਦ।
ਸਿਰਫ ਦੋ ਦੰਦ। ਹਾਂ, ਇਹ ਆ ਗਈ ਦੋ ਦੰਦ। ਅੱਗੇ ਆਰਡਰ ਉਡਰ ਦੇਖ ਸਕਦੇ ਹੋ, ਆਰਡਰ ਸੋਹਣਾ ਬਣਾਉਂਦੀ ਆਉਂਦੀ ਆ ਨਾ।
ਹਾਂ ਚੰਗੀ ਬਣੂ ਵੀਰੇ, ਜਿੰਨੀ ਕਹੇਗੀ ਚੰਗੀ ਬਣੂ।
ਦਿਨ ਕਿੰਨੇ ਕੁ ਕੱਢ ਦੂਗੀ?
ਦਿਨ ਵੀਰੇ ਦੋ ਚਾਰ ਦਿਨ ਲਊਗੀ, ਬਾਹਲੇ ਨਹੀਂ ਲੈਂਦੀ ਹੁਣ।
ਹਾਂ, ਦੋ ਚਾਰ ਦਿਨ ਕੱਢ ਦੂਗੀ ਹੈ ਨਾ।
ਹਾਂ ਥੱਲੋਂ ਬਹੁਤ ਸਾਫ਼ ਆ ਵੀਰੇ,
ਹਾਂ, ਥੱਲੇ ਦੀ ਆ ਗਈ ਸਾਫ਼ ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਕੁਆਲਿਟੀ ਚੰਗੀ ਬਣੂਗੀ ਜੇ ਗੱਲਬਾਤ ਕਰ ਲਈਏ ਹੱਕ ਦੇ ਮੜੀ। ਹਾਂ, ਇੱਥੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ, ਕਿਉਂਕਿ ਉਧਰੋਂ ਜਦੋਂ ਮੋੜ ਕੇ ਲਿਆਉਣਾ ਮੈਂ ਧੁੱਪ ਪੈਂਦੀ ਆ ਬਰਾਂਡੇ ਜਾ ਕੇ, ਵੀਡੀਓ ਸਾਫ਼ ਆ ਜਾਂਦੀ ਹੈ ਜਾਂ ਸਾਫ਼ ਸੱਜਣੋਂ ਜਾਂਦੀ ਵੀ ਆ ਜਾਂਦੀ ਹੈ। ਲੈ ਇੱਥੋਂ ਥਣ ਥੁਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਤੇ ਥਣ ਵੀ ਚੰਗਾ ਕੱਢਿਆ ਪਹਿਲਾਂ ਦੇ ਹਿਸਾਬ ਨਾਲ।
ਬਹੁਤ ਚੰਗਾ ਥਣ ਵੀਰੇ, ਬਹੁਤ ਚੰਗਾ।
ਹਾਂ, ਇਹਦੇ ਇਹਦੇ ਰਾਜੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਇੱਕ ਪੰਜ ਮੁੱਲ, ਇੱਕ ਲੱਖ ਇੱਕ ਹਜ਼ਾਰ ਦੇ ਦਾਂਗੇ,
ਇਹ ਦੇ ਦਾਂਗੇ ਇੱਕ ਲੱਖ ਤੇ ਇੱਕ ਹਜ਼ਾਰ ਦੀ। ਇਹ ਝੋਟੀ ਆ ਗਈ ਪੰਜ ਨੰਬਰ ਤੇ, ਤੇ ਹੁਣ ਆ ਗਈ ਛੇ ਨੰਬਰ ਵਾਲੀ, ਇਹ ਮੈਸਾਂ ਚ ਆ ਗਈ ਹੈ ਨਾ।
ਇੱਕ ਹਜ਼ਾਰ। ਪੰਜ ਨੰਬਰ ਤੇ ਜੀ। ਇਹ ਮੱਝਾਂ ਚ ਆ ਜੀ।
ਹਾਂ, ਇਹ ਆ ਗਈ ਮੱਝਾਂ ਚ। ਇਹਦਾ ਸੂਆ ਕਿਹੜਾ ਰਾਜੇ?
ਇਹ ਤੀਜੇ ਸੂਏ ਸੂਈ ਪਈ ਵੀਰੇ, ਤੀਜੇ ਸੂਏ।
ਹੈ? ਹਾਂ, ਇਹਦਾ ਆ ਗਿਆ ਤੀਜਾ ਸੂਆ। ਇਹ ਆ ਗਈ ਮਈਆਂ ਚ, ਇੱਥੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ।
ਜੇ ਦੁੱਧ ਦੀ ਗਾਰੰਟੀ ਕਰਦੀ ਹੈ ਵੀਰੇ, ਦੁੱਧ ਤਾਂ ਫਿਰ ਬੜਾ ਹੀ ਹੈ ਮੈਂ ਥੱਲੇ ਯਾਰ, ਦੁੱਧ ਬਹੁਤ ਆ ਵੀਰੇ ਮੈਂ ਥੱਲੇ ਥੱਲੇ।
ਹੈ, ਸੂਈ ਕਿੰਨੇ ਦਿਨ ਦੀ ਹੋ ਗਈ?
ਸੂਈ ਨੂੰ ਵੀਰੇ ਬਾਰਾਂ ਤੇਰਾਂ ਦਿਨ ਹੋ ਗਏ, ਦੁੱਧ ਬਣਿਆ ਵਾ,
ਬਾਰਾਂ ਤੇਰਾਂ ਦਿਨਾਂ ਦੀ ਸੂਈ, ਥੱਲੇ ਦੁੱਧ ਤਿਆਰ ਕਿੰਨਾ ਹੁਣ?
ਦੁੱਧ ਬਾਰਾਂ ਕਿਲੋ ਤਿਆਰ ਆ ਵੀਰੇ।
ਬਾਰਾਂ ਕਿਲੋ,
ਹਾਂ ਲੀਟਰ ਚੌਦਾਂ
ਲੀਟਰ ਚੌਦਾਂ, ਕੰਡੇ ਵਾਲਾ ਬਾਰਾਂ ਕਿਲੋ।
ਤੇ ਕੰਡੇ ਵਾਲਾ ਬਾਰਾਂ ਕਿਲੋ।
ਹਾਂ, ਇੱਥੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਚੱਲ ਰਾਜੂ ਇਹਨੂੰ ਬੋਝ ਕੇ ਲੈ ਚੱਲ ਟਕਾਈ ਨਾਲ। ਆਰਡਰ ਉਡਰ ਇਹਦਾ ਵੀ ਚੰਗਾ। ਤੇ ਥਣ ਇਹਦਾ ਕਿਵੇਂ ਆ ਰਾਜੇ? ਚਵਾਈ ਦੀ ਟਾਇਟ ਤਾਂ ਨਹੀਂ ਹੈ?
ਚਵਾਈ ਦਾ ਵੀਰੇ ਬੜੀ ਪੋਲੀ ਆ, ਰੂਹ ਵਰਗੀ ਚਵਾਈ, ਭਾਵੇਂ ਜਵਾਕ ਚੋਲੇ, ਮੋਟੀ ਮੋਟੀ ਧਾਰ।
ਅੱਛਾ, ਜ਼ਿਆਦਾ ਟਾਇਟ ਤਾਂ ਨਹੀਂ ਮੈਂ ਕਿਹਾ?
ਨਹੀਂ ਮੈਂ ਕਹਿੰਦਾ ਧਾਰ ਤੇ ਇੰਨੀ ਪੋਲੀ ਆ ਵੀਰੇ, ਇੱਕ ਬੰਦੇ ਨੇ ਸੌ ਗੰਢ ਲਾ ਦੀ, ਸੌ ਕਹਿੰਦੇ ਕਹਿੰਦੇ ਮੈਂ ਚੋਈ ਜਾਂਦੀ ਹੈ ਜੀ।
ਅੱਛਾ ਅੱਛਾ, ਬੱਚਾ ਕਿਹੜਾ ਇਹਦਾ?
ਬੱਚੇ ਦਾ ਆਹੀ ਹੈ ਚੱਟੀ ਜਾਂਦੀ ਕੱਟਾ ਜੀ।
ਆ ਬੱਚਾ ਆ ਗਿਆ ਕੱਟਾ।
ਹਾਂਜੀ ਹਾਂਜੀ।
ਆ ਹੱਕ ਦੇ ਇਹ ਵੀ ਬਾਡੀ ਵਾਲੀ ਆ ਗਈ, ਬਾਡੀ ਬੂਡੀ ਇਹਦੀ ਵੀ ਲਾਜਵਾਬ ਆ ਗਈ ਪੂਰੀ। ਉੱਤੇ ਜੇ ਗੱਲਬਾਤ ਕਰ ਲਈਏ, ਆਰਡਰ ਉਡਰ ਇਹਦਾ ਵੀ ਚੰਗਾ ਬਾਈ। ਤੇ ਬਾਕੀ ਦੁਪਹਿਰ ਦਾ ਸਮਾਂ ਹੈ, ਉਸ ਹਿਸਾਬ ਨਾਲ ਕਰ ਲਿਓ ਜੱਜਮੈਂਟ।
ਸੂਆ ਤੀਜਾ ਤੇ ਬਾਰਾਂ ਕਿਲੋ ਕੰਡੇ ਵਾਲਾ ਬਾਈ,
ਬਾਰਾਂ ਕਿਲੋ ਕੰਡੇ ਵਾਲਾ ਵੀਰੇ, ਰੈਡੀ ਰੈਡੀ ਵੀਰੇ।
ਕੰਡੇ ਵਾਲਾ ਰੈਡੀ। ਇਹ ਆ ਗਈ ਛੇ ਨੰਬਰ ਤੇ ਨਾ।
ਛੇ ਨੰਬਰ ਤੇ ਜੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਆ ਵੀਰੇ ਇੱਕ ਪੰਜ ਪੰਜ ਹਜ਼ਾਰ।
ਇੱਕ ਲੱਖ ਤੇ ਪੰਜ ਹਜ਼ਾਰ, ਉਹਦੇ ਚ ਮਾਨਤਾਨ ਕਰ ਦਾਂਗੇ।
ਹਾਂ, ਮੈਂ ਤਾਂ ਮਾੜਾ ਮੋਟਾ ਹੋ ਵੀਰੇ, ਬਾਹਲਾ ਨਹੀਂ ਹੋਣਾ।
ਅੱਛਾ ਠੀਕ ਆ ਗੱਲ।
ਹਾਂ, ਮੈਂ ਬੜੀ ਚੰਗੀ ਆ।
ਤੇ ਹੁਣ ਰਾਜੂ ਲਿਆ ਛੇ ਨੰਬਰ ਵਾਲੀ ਝੋਟੀ।
ਇਹ ਹੈਗੀ ਛੋਟੇ ਮੁੱਲ ਦੀ ਰੂੰਗ ਵਾਲੀ ਵੀਰੇ, ਆਪਾਂ ਇੱਕ ਦੀ ਲਾਉਣੀ ਹੁੰਦੇ ਰੂੰਗ ਵਾਲੀ।
ਅੱਛਾ ਠੀਕ ਆ ਗੱਲ। ਹਾਂ ਇਹਦਾ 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 ਸੂਆ ਕਿਹੜਾ?
ਇਹ ਪਲੂਣੀ ਆ ਜੀ, ਦੋ ਦੰਦ।
ਹਾਂ ਅੱਛਾ, ਦੋ ਦੰਦ, ਸੂਆ ਪਹਿਲਾ।
ਹਾਂਜੀ,
ਹਾਂ ਇਹ ਨੀਲੀ ਰਾਵੀ ਚ ਗ੍ਰੇਡਡ ਜੀ ਆ ਗਈ ਹੈ ਨਾ,
ਇਹ ਨੀਲੀ ਰਾਵੀ, ਪਿਓਰ ਨੀਲੀ ਰਾਵੀ ਹੈ ਜੀ,
ਨਾ ਗ੍ਰੇਡਡ ਚ ਆ ਗਈ, ਅੱਖਾਂ ਨਹੀਂ ਆਈਆਂ ਕੱਲੀਆਂ ਥੋੜ੍ਹੀਆਂ।
ਅੱਖਾਂ ਨਹੀਂ ਆਈਆਂ,
ਆ ਗ੍ਰੇਡਡ ਚ ਆ ਗਈ, ਦੰਦਾਂ ਚ ਦੋ ਦੰਦ, ਸੂਆ ਪਹਿਲਾ। ਆ ਨੇੜਿਓਂ ਫੜ ਲੈ ਰਾਜੂ ਥੋੜੀ ਜਿਹੀ, ਆ ਨੇੜਿਓਂ ਫੜ ਕੇ ਲੈ ਜਾ, ਡਰਦੀ ਆ ਥੋੜੀ ਜੀ।
ਪਲੂਣ ਝੋਟੀ ਹੈ ਜੀ। ਉਹ ਫੇਰ ਤੋਂ ਲੀੜੇ।
ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਹੋ ਗਏ ਅੱਠ ਨੌ ਦਿਨ।
ਇਹ ਥੱਲੇ ਕਿੰਨਾ ਕੁ ਦੁੱਧ ਆ ਹੁਣ?
ਇਹ ਥੱਲੇ ਵੀਰੇ ਕੰਡੇ ਵਾਲਾ ਅੱਠ ਕਿਲੋ ਲੀਟਰ ਦਾ ਹੋਣਗੇ।
ਅੱਛਾ ਇਹਦੇ ਥੱਲੇ ਕੰਡੇ ਵਾਲਾ ਅੱਠ ਕਿਲੋ ਆ। ਦੁਪਹਿਰ ਦਾ ਸਮਾਂ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰੀ ਜਾਇਓ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੋਝ ਕੇ ਲੈ ਚੱਲ। ਹਾਂ ਥਣ ਥੁਣ ਚੰਗਾ ਲੱਗਿਆ, ਮੁੱਠੀ ਵਾਲਾ ਥਣ ਬਣਾਉਂਦੀ ਆ ਤੇ ਆਰਡਰ ਥੋੜਾ ਜਿਹਾ ਅੰਦਰ ਨੂੰ ਹੀ ਰੱਖਦੀ ਆ ਨਾ, ਆਰਡਰ ਦੀ ਧੱਕ ਸਾਰੀ ਅੰਦਰਲੇ ਬੰਨੀ ਆ ਗਈ।
ਬਹੁਤ ਚੰਗੀ ਚਵਾਈ ਹੈ ਵੀਰੇ ਦੀ। ਹਾਂ, ਅੰਦਰ ਲਾ ਦੀ ਵੀਰੇ। ਇਹਦਾ ਵੀਰੇ ਜੇ ਤਾਂ ਕਿਸੇ ਜ਼ਿਮੀਂਦਾਰ ਭਾਈ ਕੋਲ ਹੁੰਦੀ ਕੱਟੀ ਨੇ ਸਾਂਝਣੇ ਥੋੜੇ ਜਿਹੇ, ਮੈਂ ਵੀ ਸਿੱਖਾਂ ਕੋਲੋਂ ਆਈ ਆ ਜੀ।
ਹਾਂਜੀ ਠੀਕ ਹੈ, ਕਿਰਤੀ ਮਜ਼ਦੂਰ ਸੱਜਣ ਕੋਲੋਂ ਆਈ ਆ ਕਿਸੇ ਕੋਲੋਂ।
ਹਾਂਜੀ ਹਾਂਜੀ ਹਾਂਜੀ।
ਇਹਦੇ ਕਿੰਨੇ ਪੈਸੇ ਲਵਾਂਗੇ ਰਾਜੀ?
ਇਹਦਾ ਵੀਰੇ ਪੈਂਹਠ ਹਜ਼ਾਰ ਰੁਪਈਆ ਸੌ ਰੁਪਏ।
ਸਿਰਫ ਆ ਇਹ ਦੇ ਦਾਂਗੇ ਬਾਈ ਕਹਿੰਦਾ ਸਿਰਫ ਪੈਂਹਠ ਹਜ਼ਾਰ ਰੁਪਏ ਦੀ। ਇਹ ਪੈਂਦੀ ਆ ਨੀਲੀ ਦੀ ਝਲਕ ਜੀ ਪੈਂਦੀ ਆ ਵੀ ਅੱਖਾਂ ਅੱਖਾਂ ਤੋਂ ਮਾਰ ਖਾਂਦੀ ਆ, ਉਦਾਂ ਮਾਰਕਿੰਗ ਸਾਰੀ ਇਹਦੀ ਪ੍ਰੋਪਰ ਆ ਗਈ।
ਹਾਂਜੀ ਹਾਂਜੀ
ਇਹ ਆ ਗਈ ਸੱਤ ਨੰਬਰ ਤੇ ਨਾ ਬਾਈ, ਇਹਦਾ ਪੈਂਹਠ ਮੰਗਦੇ ਆ, ਕਿੰਨੇ ਦੀ ਛੱਡ ਦਾਂਗੇ ਇਹ?
ਹਾਂ, ਸੱਤ ਨੰਬਰ ਤੇ ਜੀ। ਆਪਾਂ ਵੀਰੇ ਮਾਨ ਤਾਂ ਨਹੀਂ ਹੋ ਚਾਰ ਪੰਜ ਸੌ ਇਹ ਚੋਂ ਬੜਾ ਨਹੀਂ ਹੋਣਾ। ਹਾਂ ਚੰਗੀ ਹੈ, ਹਾਂ ਚੰਗੀ ਝੋਟੀ ਹੈ ਵੀਰੇ।
ਅੱਛਾ ਹਜ਼ਾਰ ਪੰਜ ਸੌ ਛੱਡ ਦਾਂਗੇ। ਤੇ ਹੁਣ ਲਿਆ ਰਾਜੂ ਅੱਠ ਨੰਬਰ ਵਾਲੀ ਝੋਟੀ, ਇਹਦਾ ਕਿਹੜਾ ਸੂਆ ਬਾਈ?
ਇਹ ਦੂਜੇ ਸੂਈ ਵੀਰੇ।
ਇਹ ਦੂਜਾ ਸੂਆ।
ਹਾਂਜੀ ਹਾਂ, ਗੱਬਣਾ ਹੈ, ਗੱਬਣਾ।
ਸੂਈ ਹੋਈ ਆ ਕਿ ਸੂੰਦੀ ਆ? ਇਹ ਗੱਭਣ ਆ, ਇਹ ਦੂਜੇ ਸੂਏ ਵਾਸਤੇ ਗੱਭਣ ਆ।
ਹਾਂਜੀ,
ਕਿੰਨਾ ਟਾਈਮ ਕੱਢਦੀ ਆ?
ਇਹ ਵੀਰੇ ਹਫਤਾ ਲੈ ਜੂਗੀ।
ਇੱਕ ਹਫਤਾ।
ਹਾਂਜੀ ਹਾਂ।
ਹਾਂ ਇਹ ਵੀ ਬਾਈ ਕਹਿੰਦਾ ਇੱਕ ਹਫਤੇ ਦੀ ਕੱਚੀ ਆ, ਜੇ ਗੱਲਬਾਤ ਕਰ ਲਈਏ। ਇਹਦਾ ਕੀ ਰਿਕਾਰਡ ਜਾ ਰਿਹਾ ਪਹਿਲਣ ਦਾ?
ਇਹਨੇ ਵੀਰੇ ਯਾਰ ਆਪਾਂ ਯਕੀਨ ਜਾਂ ਨਹੀਂ ਬੰਦੇ ਦਾ ਕਹਿਤਾ, ਉਹਦਾ ਕਹਿੰਦਾ ਪਲੂਣ ਨੇ ਚੌਦਾਂ ਕਿਲੋ ਦਿੱਤਾ, ਪਰ ਨਹੀਂ ਦਿੱਤਾ ਹੁਣ।
ਅੱਛਾ ਠੀਕ ਆ ਗੱਲ।
ਪਲੂਣ ਨੇ ਗਿਆਰਾਂ ਸਾਢੇ ਗਿਆਰਾਂ ਤੋਂ ਦਿੱਤਾ ਹੋਣਾ, ਐ ਕੀ ਬਾਰਾਂ ਪਲੱਸ ਤਾਂ ਦੇਊ ਵੀਰੇ।
ਹਾਂ ਬਾਰਾਂ ਤੋਂ ਬਾਹਰੇ ਦੇ ਦੂਗੀ ਹਨਾ।
ਹਾਂ, ਬਾਹਰ ਹੀ ਦਿਓ, ਬਾਰਾਂ ਪਲੱਸ ਦੀ ਆਪਾਂ ਗਾਰੰਟੀ ਵੀ ਲੈ ਲਾਂਗੇ।
ਹਾਂ ਉਹ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਤੇ ਆਰਡਰ ਇਹ ਚੰਗਾ ਬਣਾਊਗੀ ਹਨਾ, ਆਰਡਰ ਚੰਗਾ ਬਣਾਊਗੀ।
ਹਾਂ, ਤੁਹਾਨੂੰ ਬਹੁਤ ਚੰਗਾ ਵੀਰੇ। ਹਾਂ, ਚੰਗਾ ਬਣਾਊ, ਚੰਗਾ ਬਣਾਊ ਵੀਰੇ,
ਦਿਨ ਹਜੇ ਪੰਜ ਤੋਂ ਸੱਤ ਇਹ ਕੱਢ ਦੂਗੀ ਜਿਵੇਂ ਦੱਸਿਆ ਬਾਈ ਨੇ।
ਕੱਢ ਜੂ ਕੱਢ ਜੂ ਜੀ।
ਝੋਟੀ ਇਹ ਵੀ ਸਾਫ ਸੁਥਰੀ ਆ, ਥੱਲੇ ਦੀ ਥਾਣੇ ਦਾ ਵੀ ਕੱਲਾ ਕੱਲਾ ਲੱਗਿਆ ਤੇ ਹੈਗੀ ਇਹ ਵੀ ਸੱਜਣ ਬਟਨ ਵਾਲਾ ਲੇਵਾ ਇਹਦਾ ਵੀ। ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਲੇਵੇ ਦੇ ਵਿੱਚ, ਆਰਡਰ ਹਜੇ ਬਣਾਉਣਾ ਝੋਟੀ ਨੇ ਇੱਕ ਹਫਤਾ ਬਾਈ ਕਹਿੰਦਾ ਕੱਚੀ ਆ, ਇੱਕ ਹਫਤਾ ਜ਼ਰੂਰ ਕੱਢ ਦੂਗੀ। ਇਹਦੇ ਰਾਜੇ ਕਿੰਨੇ ਪੈਸੇ ਲਵਾਂਗੇ?
ਵੀਰੇ ਇਹਦਾ ਅੱਜ ਦਾ ਮੁੱਲ ਤਾਂ ਹੈਗਾ ਇੱਕ ਲੱਖ ਪੰਜ ਹਜ਼ਾਰ, ਇੱਕ ਲੱਖ ਤਿੰਨ ਹਜ਼ਾਰ ਦੀ ਦੇ ਦਾਂਗੇ।
ਅੱਛਾ
ਜੋ ਸੂਪੀ ਫੇਰ ਆਪਾਂ ਦੁੱਧ ਦੇ ਹਿਸਾਬ ਕਰਾਂਗੇ, ਕੀ ਕਹਿੰਦੀ ਆ ਹੋਰਾਂ ਦੀ ਬਾਣੀ, ਫਿਰ ਉਹਦੇ ਮੌਕਾ ਦੇਖ ਲਾਂਗੇ।
ਠੀਕ ਹੈ ਗੱਲ, ਠੀਕ ਹੈ ਠੀਕ ਹੈ। ਅੱਜ ਕਿੰਨੇ ਦੇ ਦਾਂਗੇ?
ਆਪਾਂ ਇੱਕ ਲੱਖ ਪੰਜ ਮੁੱਲ ਹੀ, ਇੱਕ ਲੱਖ ਤਿੰਨ ਹਜ਼ਾਰ ਦੇ ਦਾਂਗੇ।
ਅੱਜ ਦੇ ਦਾਂਗੇ ਇੱਕ ਲੱਖ ਤੇ ਤਿੰਨ ਹਜ਼ਾਰ ਦੀ।
ਹਾਂ ਜੀ ਹਾਂ।
ਅੱਜ ਬਾਈ ਕਹਿੰਦਾ ਢਿੱਲ ਢੁੱਲ ਬਹੁਤ ਆ, ਇੱਕ ਲੱਖ ਤੇ ਤਿੰਨ ਹਜ਼ਾਰ।
ਇਹ ਵੀਰੇ ਆਪਣੇ ਘਰ ਦੇ ਰੇਟ ਆ, ਕੋਈ ਪਹੁੰਚ ਪਹੁੰਚ ਦਾ ਕੋਈ ਰੇਟ ਨਹੀਂ। ਅੱਗੇ ਨਾ ਇੱਕ ਝੋਟੀ ਵੇਚੀ ਸੀ, ਕਹਿੰਦੇ ਬਾਈ ਪਹੁੰਚ ਕੀਤੀ, ਮੈਂ ਕੋਈ ਪਹੁੰਚ ਨਹੀਂ ਕੀਤੀ, ਆਪਣੇ ਘਰ ਦਾ ਮੁੱਲ ਹੈ ਜੀ ਇਹ।
ਹਾਂਜੀ ਹਾਂ ਇਹਦਾ ਇੱਕ ਲੱਖ ਤੇ ਤਿੰਨ ਹਜ਼ਾਰ ਅੱਠ ਨੰਬਰ ਵਾਲੀ ਦਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਲਿਆ ਨੌ ਨੰਬਰ ਵਾਲੀ ਝੋਟੀ, ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਈ ਹੈ ਵੀਰੇ।
ਇਹ ਦੂਜਾ ਸੂਆ।
ਹਾਂਜੀ,
ਇਹ ਭਲ ਭੁਲ ਜੀ ਕਰੀ ਖੜੀ ਆ ਹਨਾ?
ਭਾਲੀ ਵੀਰੇ, ਬੱਚਾ ਮੂੰਹ ਲਾ ਗਿਆ ਉਹਨੂੰ, ਆ ਬੱਚਾ ਮੂਹਰੇ ਬੰਨਤਾ ਰਾਜੂ ਨੇ, ਮੂੰਹ ਲਾ ਗਿਆ।
ਅੱਛਾ, ਪਸਮੀ ਜੀ ਖੜੀ ਆ ਨਾ।
ਆ ਬੱਚਾ ਮੂੰਹ ਲਾ ਗਿਆ ਜੀ।
ਠੀਕ ਹੈ ਗੱਲ।
ਤੇ ਦੁੱਧ ਦੀ ਗੱਲ ਕਰਤੀ ਵੀਰੇ, ਤੂੰ ਝੂਠ ਪੂਰੀ ਮੰਨੇਗਾ ਵੀ ਦੁੱਧ ਇੰਨਾ ਇੰਨਾ ਹੋਊ ਥੱਲੇ।
ਅੱਛਾ, ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਵੀਰੇ ਪੰਦਰਾਂ ਦਿਨ ਹੋ- ਬਾਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ।
ਹਾਂ ਜੀ ਹਾਂ।
ਸੂਆ ਦੂਜਾ, ਕੱਦ ਕੱਦ ਵੇਢੇ ਦਾ ਵੀ ਆ ਗਿਆ, ਥੋੜੀ ਜਿਹੀ ਫਿੱਕੀ ਆ ਉੱਤੋਂ, ਸਿੰਗਲ ਹੱਡੀ ਆ ਨਾ।
ਦੂਜਾ ਸੂਆ, ਕੱਦ ਵੱਡ ਬਹੁਤ ਆ, ਫਿੱਕੀ ਫਿੱਕੀ ਆ। ਹਾਂ ਜੀ ਹਾਂ।
ਇਹ ਥੱਲੇ ਕਿੰਨਾ ਤਿਆਰ ਆ ਹੁਣ?
ਇਸ ਲਈ ਬਾਰਾਂ ਕਿਲੋ ਵੀਰੇ ਕੰਡੇ ਵਾਲਾ।
ਕੰਡੇ ਵਾਲਾ ਬਾਰਾਂ ਕਿਲੋ ਤਿਆਰ ਆ। ਬੋਝ ਕੇ ਲੈ ਚੱਲ।
ਹਾਂ, ਲੀ- ਲੀਟਰ ਚੌਦਾਂ ਹੋਊ।
ਆ ਲੀਟਰ ਬਾਈ ਕਹਿੰਦਾ ਤੇਰਾਂ ਚੌਦਾਂ ਬਣ ਜਾਣਗੇ, ਕੰਡੇ ਤੇ ਰੱਖਣ ਵਾਲਾ ਇਹਦੇ ਥੱਲੇ ਬਾਰਾਂ ਕਿਲੋ ਰੈਡੀ ਦਾ ਇਸ ਟਾਈਮ। ਸੂਆ ਦੂਜਾ, ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਵੀਰੇ ਜਾਇਜ਼ ਹੀ ਮੁੱਲ ਆ ਬਿਆਸੀ ਹਜ਼ਾਰ।
ਇਹ ਦੇ ਦਾਂਗੇ ਬਿਆਸੀ ਹਜ਼ਾਰ ਦੀ, ਹੈਂ ਅੱਸੀ ਦੀ ਛੱਡ ਦਾਂਗੇ।
ਅੱਸੀ ਦੇ ਦਾਂਗੇ ਵੀਰੇ ਮੁੱਲ, ਬਿਆਸੀ ਹਜ਼ਾਰ ਅੱਸੀ ਦੇ ਦਾਂਗੇ। ਹਾਂ ਹਾਂ।
ਇਹ ਆ ਗਈ ਨੌਵੇਂ ਨੰਬਰ ਤੇ, ਸੂਆ ਦੂਜਾ, ਪੰਦਰਾਂ ਦਿਨ ਦੇ ਗੇੜ ਸੂਈ ਹੋਈ।
ਹਾਂ ਜੀ ਹਾਂ। ਆ ਪੰਦਰਾਂ ਬਾਰਾਂ ਦਿਨ ਹੋ ਗਏ ਹੋਣੇ ਵੀਰੇ।
ਹਾਂ, ਇਹ ਬਾਈ ਕਹਿੰਦਾ ਦੇ ਬੱਚਾ ਕੀ ਇਹਨਾਂ ਦੇ?
ਬੱਚਾ ਕੱਟਾ ਜੀ ਇਹਦਾ। ਕੱਟਾ ਹੀ ਨਾ ਰਾਜੂ, ਕੱਟਾ ਜੀ।
ਇਹਦੇ ਨਾਲ ਮੇਲ ਮੇਲ ਕਾਫ ਆ ਗਿਆ। ਤੇ ਆ ਤੇ ਆ ਇੱਕ ਨੰਬਰ ਆਈ ਝੋਟੀ ਕੇਰਾਂ ਹੋਰ ਤੋੜ ਕੇ ਦਿਖਾ ਦੇ ਇਹਨੂੰ, ਤੁਸੀਂ ਤੋੜ ਦੇ ਖੋਲ ਕੇ ਕੇਰਾਂ। ਇਹ ਆ ਗਈ ਸੱਜਣੋ ਖੀਰੀ, ਕੱਦ ਵਿੱਡ ਦੀ ਕੁਆਲਿਟੀ ਬਹੁਤ ਹੈ ਤੇ ਬਾਡੀ ਬੂਡੀ ਦੀ ਕੁਆਲਿਟੀ ਦਾ ਲਾਜਵਾਬ ਵੀ ਆ ਕੱਟੀ ਦੀ, ਤੇ ਆਰਡਰ ਵੀ ਯਾਰ ਚੰਗਾ ਬਣਾਊਗੀ ਹਜੇ। ਇਹਦੇ ਕਿਆ ਇੱਕ ਦਿਨ ਰੱਸਿਆ ਹੀ ਰਾਜੇ?
ਇਹ ਵੀਰੇ ਹਫਤਾ ਤਾਂ ਲਈ ਜਾਊਗੀ।
ਇੱਕ ਹਫਤਾ।
ਹਾਂ ਜੀ ਹਾਂ।
ਹਾਂ, ਇੱਕ ਹਫਤਾ ਕੱਢ ਦੂਗੀ, ਇਹਦਾ ਮੇਲੇ ਮੂਲੇ ਪਾਉਣ ਵਾਲੀ ਚੀਜ਼ ਆ ਨਾ।
ਇਹਦਾ ਵੀਰੇ ਕੋਈ ਸੌ ਵਾਲਾ ਹੋਇਆ ਬੰਦਾ ਮੰਤਰੀ, ਉਹਨੇ ਲੈ ਜਾਣੀ ਆ।
ਠੀਕ ਹੈ ਗੱਲ।
ਸੋਚ ਬਾਈ ਪਹਿਲੇ ਨੰਬਰ ਤੇ ਹੋਊ ਵੀਰੇ।
ਹਾਂ, ਕੁਆਲਿਟੀ ਬਹੁਤ ਆ, ਬਰੀਕੀਆਂ ਬਹੁਤ ਨੇ ਹਨਾ ਬਾਈ, ਪੂੰਛ ਪਾਸ਼ ਜਮਾ ਬਰੀਕ ਆ ਗਈ ਜੇ ਗੱਲਬਾਤ ਕਰ ਲਈਏ।
ਕੋ ਬਰੀਕੀਆਂ ਸਾਰਾ ਕੁਝ ਬੜਾ ਵੀਰੇ ਇਹ ਚ। ਬੜੀ ਚੰਗੀ ਕੱਟੀ ਆ ਜੀ।
ਇਹ ਇੱਥੇ ਇੱਥੇ ਖੜਿਆ ਲਾ ਉਰਾ ਮੂੰਹ ਕਰਾ ਕੇ ਇੱਥੇ। ਤੇ ਬਾਕੀ ਯਾਰ ਖੜਨੀ ਖੁੜਨੀ ਵੀ ਚੰਗੀ ਆ ਨਾ, ਸੁਭਾਅ ਵੀ ਠੰਡਾ ਲੱਗ।
ਚੰਗ ਚਾਰ ਸਵਾਈ ਵਾਲਾ ਚੰਗਾ ਵੀਰੇ।
ਤੇ ਮੂੰਹੋਂ ਆ ਗਈ ਖੀਰੀ ਆ, ਮੂੰਹੋਂ ਆ ਗਈ ਖੀਰੀ।
ਖੀਰੀ ਵੀਰੇ ਖੀਰੀ।
ਤੇ ਇਹਦਾ ਥਣ ਥੁਣ ਮੈਂ ਤੁਹਾਨੂੰ ਦਿਖਾ ਦੇਣਾ ਇੱਥੋਂ, ਥਣ ਥੁਣ ਐ ਲੱਗਿਆ ਕੱਲਾ ਕੱਲਾ, ਤੇ ਫੋਰ ਬਾਈ ਫੋਰ ਆਰਡਰ ਵਾਲਾ ਸਿਸਟਮ ਹੀ ਆ। ਆਰਡਰ ਚੰਗਾ ਬਣਾਊਗੀ। ਇੱਕ ਹਫਤਾ ਬਾਕੀ ਆ, ਜੇ ਇੱਕ ਹਫਤਾ ਇਹ ਕੱਢਦੀ ਆ ਤਾਂ ਹਫਤੇ 'ਚ ਤਾਂ ਐ ਮੰਨ ਲਓ ਵੀ ਜਮਾਂ ਫਸ ਜੂਗੀ ਰਾਜੇ ਥੱਲੇ, ਫਸਣ ਵਾਲਾ ਸਿਸਟਮ ਹੀ ਹੋ ਜਾਊਗਾ।
ਫਾਜੂ ਫਾਜੂ ਵੀਰੇ।
ਦੰਦਾਂ 'ਚ ਖੀਰੀ। ਇਹਦਾ ਮੁੱਲ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ ਵੀਰੇ, ਫੋਨ ਤੇ।
ਹਾਂ, ਨੰਬਰ ਬੋਲ ਦੇ ਰਾਜੇ।
ਨੰਬਰ ਹੈਗਾ ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ ਜੀ।
ਹਾਂਜੀ, ਲੈ ਸੱਜਣੋ, ਅੱਜ ਦਿਖਾਈਆਂ ਨੇ ਆਪਾਂ ਨੇ ਬਾਈ ਰਾਜੇ ਕੋਲੇ ਨੌ ਝੋਟੀਆਂ। ਇਹਨਾਂ ਤੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ, ਨੇੜੇ ਆ ਕੇ ਤਸੱਲੀ ਕਰਕੇ।
ਆਪਣੇ ਵੀਰੇ ਨੌ ਦਸ ਝੋਟੀਆਂ ਹਰ ਵਾਰ ਚੌਵੀ ਘੰਟੇ ਪ੍ਰੋ ਹੁੰਦੀਆਂ ਜੀ। ਆ ਵੀਰੇ ਬਾਹਰ ਝੋਟੀਆਂ ਦਿਖਾ ਦੇ, ਬਾਹਰ ਖੜੀਆਂ। ਇਹ ਅਗਲੀ ਵੀਡੀਓ ਦਿਖਾਵਾਂਗੇ ਆਪਾਂ, ਚੰਗੇ ਟੌਪ ਟੌਪ ਜਾਨਵਰ ਖੜੇ ਜੀ, ਤਿਆਰ ਹੋਈ ਜਾਂਦੇ ਵੀਰੇ।
ਹਾਂ, ਇਹ ਤਿਆਰ ਹੋਈ ਜਾਂਦੀਆਂ, ਇਹ ਬਾਈ ਕਹਿੰਦਾ ਦਿਖਾਵਾਂਗੇ ਅਗਲੀ ਵਾਰੀ। ਤੇ ਅੱਜ ਤੁਹਾਨੂੰ ਤਕਰੀਬਨ ਮੈਂ ਦੋ ਤਿੰਨ ਬ੍ਰਾਂਡ ਦਿਖਾਤੇ। ਇੱਕ ਤਾਂ ਦਿਖਾਤੀ ਖੀਰੀ ਝੋਟੀ ਜਿਵੇਂ ਇੱਕ ਨੰਬਰ ਤੇ ਖੜੀ ਆ, ਇੱਕ ਵੱਡੇ ਦੁੱਧ ਵਾਲੀ ਦਿਖਾਤੀ ਵੱਡੀ ਮੈਂ, ਤੇ ਮੀਣੀ ਵੀ ਦਿਖਾਤੀ, ਤੇ ਇਹਦੇ ਵਿੱਚ ਬੱਲੀ ਵੀ ਦਿਖਾਤੀ ਹੈ ਨਾ, ਸਾਰੇ ਬ੍ਰਾਂਡ ਹੀ ਦਿਖਾਤੇ।
ਹਾਂ ਜੀ ਹਾਂ, ਸਾਰੇ ਵੈਰਾਈਟੀਆਂ ਦਿਖਾ ਦੇ।
ਬਾਕੀ ਨੰਬਰ ਬਾਈ ਦਾ ਵੀਡੀਓ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਚੋਂ ਬਾਈ ਜਿਹੜਾ ਵੀ ਨਗੀਨਾ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।